ਮੈਨੂੰ ਵੀ ਬਹੁਤ ਸੀਗਾ ਵੀ ਹਾਂ ਬਾਹਰ ਬਾਹਰ ਜਾਣਾ, ਪਰ ਜਦੋਂ ਜਦੋਂ ਆਪਾਂ ਸਲੋਲੀ ਸਲੋਲੀ ਉਹ ਲਾਈਫ 'ਚ ਪੈਂਦੇ ਆ, ਫੇਰ ਪਤਾ ਲੱਗਦਾ ਵੀ ਹਾਂ ਨਹੀਂ, ਆਪਣਾ ਪੰਜਾਬ ਆਪਣਾ ਹੀ ਆ। ਪੈਸਾ ਹੈਗਾ ਜ਼ਰੂਰ ਦੇਖੋ, ਪਰ ਬਾਕੀ ਫੈਮਿਲੀ ਲਾਈਫ ਕੋਈ ਨਹੀਂ ਹੈ। ਸੁਣੀ ਦਾ ਹਾਰਟ ਅਟੈਕ ਆਉਂਦੇ ਨੇ, ਉਹਦਾ ਇਹੀ ਕਾਰਨ ਆ ਫੂਡ। ਫੂਡ ਬਿਲਕੁਲ ਨਹੀਂ ਵਧੀਆ ਉੱਥੇ। ਬੱਚੇ ਨੂੰ ਬਿਲਕੁਲ ਵੀ ਟਾਈਮ ਨਹੀਂ ਦੇ ਹੁੰਦਾ, ਫਿਰ ਬੰਦਾ ਪੈਸੇ ਜੋਗਾ ਹੀ ਰਹਿ ਜਾਂਦਾ। ਅਗਲੀ ਜਨਰੇਸ਼ਨ ਮੰਨ ਲਓ ਖ- ਖਤਮ ਹੀ ਆ ਉੱਥੇ। ਸੋ ਫਿਰ ਮੈਂ ਤੇ ਮੇਰੀ ਵਾਈਫ ਨੇ ਡਿਸੀਜਨ ਕੀਤਾ ਵੀ ਨਹੀਂ, ਆਪਾਂ ਪਿੱਛੇ ਹੀ ਠੀਕ ਆ। ਜਿਹੜੇ ਪੈਸੇ ਕਮਾਏ ਦੇਖੋ ਉਹ ਨਿਕਲਣ ਲੱਗ ਗਏ, ਕਿਉਂਕਿ ਮਹਿੰਗਾਈ ਉਨੀ ਜ਼ਿਆਦਾ ਵੱਧ ਗਈ ਹੁਣ। ਭਰਾ ਜਾਂ ਭੈਣਾਂ ਆਪਣੇ ਪੱਚੀ ਪੱਚੀ ਲੱਖ ਰੁਪਇਆ ਲਾ ਕੇ ਜਾਂਦੇ ਆ, ਮੈਂ ਤਾਂ ਸਲਾਹ ਦਊਂ ਵੀ ਨਾ ਜਾਓ, ਇੱਥੇ ਹੀ ਵੀਹ ਪੱਚੀ ਲੱਖ ਰੁਪਏ ਦੇ ਵਿੱਚ ਆਪਾਂ ਬਹੁਤ ਕੁਝ ਕਰ ਸਕਦੇ ਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਈ, ਤੁਹਾਡਾ ਨੇਮ ਜੀ?
ਮੇਰਾ ਰੋਮਲ ਗਿੱਲ ਜੀ।
ਭਾਈ, ਜਿਵੇਂ ਸਾਨੂੰ ਦੱਸਿਆ ਗਿਆ ਵੀ ਤੁਸੀਂ ਅਮਰੀਕਾ ਤੋਂ ਵਾਪਸ ਆਏ ਹੋ, ਤੇ ਸਫ਼ਰ ਕਿੱਦਾਂ ਦਾ ਰਿਹਾ, ਵਾਪਸ ਕਿਉਂ ਆਉਣਾ ਪੈ ਗਿਆ?
ਹਾਂਜੀ। ਅ, ਦੇਖੋ ਪਹਿਲਾਂ ਪਹਿਲਾਂ ਜਿਵੇਂ ਸਾਰਿਆਂ ਨੂੰ ਚਾਅ ਹੁੰਦਾ ਹਨਾ ਵੀ ਜਾਣ ਦਾ, ਅ, ਮੈਨੂੰ ਵੀ ਬਹੁਤ ਸੀਗਾ ਵੀ ਹਾਂ ਬਾਹਰ ਬਾਹਰ ਜਾਣਾ, ਪਰ ਜਦੋਂ ਜਦੋਂ ਆਪਾਂ ਸਲੋਲੀ ਸਲੋਲੀ ਉਹ ਲਾਈਫ 'ਚ ਪੈਂਦੇ ਆ, ਫੇਰ ਪਤਾ ਲੱਗਦਾ ਵੀ ਹਾਂ ਨਹੀਂ, ਆਪਣਾ ਪੰਜਾਬ ਆਪਣਾ ਹੀ ਆ। ਅਤੇ ਮੈਨੂੰ ਤਕਰੀਬਨ ਅੱਠ ਸਾਲ ਹੋ ਗਏ, ਮੈਂ ਫੈਮਿਲੀ ਨਾਲ ਗਿਆ ਸੀ। ਅਤੇ ਪੈਸਾ ਹੈਗਾ ਜ਼ਰੂਰ ਦੇਖੋ, ਪਰ ਬਾਕੀ ਫੈਮਿਲੀ ਲਾਈਫ ਕੋਈ ਨਹੀਂ ਹੈ। ਬਿਮਾਰੀਆਂ ਨਿਰੀਆਂ ਬਿਮਾਰੀਆਂ, ਹੁਣ ਆਪਾਂ ਸੁਣੀ ਦਾ ਹਾਰਟ ਅਟੈਕ ਆਉਂਦੇ ਨੇ, ਉਹਦਾ ਇਹੀ ਕਾਰਨ ਆ ਫੂਡ। ਫੂਡ ਬਿਲਕੁਲ ਨਹੀਂ ਵਧੀਆ ਉੱਥੇ। ਅਤੇ ਮੇਰੇ ਦੋ ਬੱਚੇ ਨੇ, ਬੱਚੇ ਨੂੰ ਬਿਲਕੁਲ ਵੀ ਟਾਈਮ ਨਹੀਂ ਦੇ ਹੁੰਦਾ, ਫਿਰ ਬੰਦਾ ਪੈਸੇ ਜੋਗਾ ਹੀ ਰਹਿ ਜਾਂਦਾ। ਅਤੇ ਜੋ ਪਹਿਲਾਂ ਆਪਾਂ ਜਦੋਂ ਟਾਈਮ ਨਹੀਂ ਦਿੰਦੇ ਬੱਚਿਆਂ ਨੂੰ, ਫਿਰ ਬੱਚੇ ਆਪਾਂ ਨੂੰ ਨਹੀਂ ਦਿੰਦੇ। ਅ, ਅਗਲੀ ਜਨਰੇਸ਼ਨ ਮੰਨ ਲਓ ਖ- ਖਤਮ ਹੀ ਆ ਉੱਥੇ। ਸੋ ਫਿਰ ਮੈਂ ਤੇ ਮੇਰੀ ਵਾਈਫ ਨੇ ਡਿਸੀਜਨ ਕੀਤਾ ਵੀ ਨਹੀਂ, ਆਪਾਂ ਪਿੱਛੇ ਹੀ ਠੀਕ ਆ। ਇੱਥੇ ਵੀ ਚਲੋ ਰੱਬ ਦੀ ਕਿਰਪਾ ਨਾਲ ਹੈਗਾ ਸਾਰਾ ਕੁਛ। ਉਹ ਇੱਕ ਸੀਗਾ ਵੀ ਹਾਂ ਬਾਹਰ ਜਾਣਾ ਜਾਣਾ, ਉਹ ਹੋ ਗਿਆ ਪੂਰਾ, ਅੱਠ ਸਾਲ ਲਾ ਲਏ ਕਮਾ ਕੇ, ਹੁਣ ਸਾਨੂੰ ਆਲਮੋਸਟ ਸਾਲ ਹੋ ਗਿਆ, ਬੱਚੇ ਵੀ ਖੁਸ਼ ਨੇ ਅਤੇ ਵਧੀਆ ਇੱਥੇ ਸਾਰਾ ਵਧੀਆ ਚੱਲਦਾ ਹੀ ਆਪਣਾ।
ਵੀਰੇ, ਜਦੋਂ ਦੇਖਦੇ ਹਾਂ ਆਪਾਂ ਅੱਜ ਦੀ ਡੇਟ ਦੇਖੀਏ, ਬੱਚੇ ਕੀ ਕਰ ਰਹੇ ਨੇ, ਵੀਹ ਪੱਚੀ ਲੱਖ ਲਾ ਕੇ ਜਾਂਦੇ, ਵਿਆਜ ਤੇ ਲੈਂਦੇ ਪੈਸੇ ਜਾਂ ਜ਼ਮੀਨਾਂ ਜਾਇਦਾਦਾਂ ਵੇਚ ਦਿੰਦੇ ਨੇ, ਠੀਕ ਆ, ਕਰਜ਼ੇ ਚੱਕ ਲੈਂਦੇ ਨੇ, ਫਿਰ ਇਹ ਜੌਬ ਸਿਕਿਉਰਿਟੀ ਹੈ ਨਹੀਂ। ਤੁਸੀਂ ਫਿਰ ਅੱਠ ਸਾਲ ਲਾਏ ਹੋਏ ਹੋ, ਹਨਾ, ਤੇ ਕੀ ਜੋ ਉਹ ਜ਼ਮਾਨਾ ਸੀ ਤੇ ਅੱਜ ਜ਼ਮਾਨੇ 'ਚ ਕਿੰਨਾ ਕੁ ਫਰਕ ਆ ਗਿਆ?
ਨਹੀਂ, ਬਹੁਤ ਫਰਕ ਆ ਜੀ। ਹੁਣ ਤਾਂ ਦੇਖੋ ਰਿਸੈਸ਼ਨ ਦਾ ਬੁਰਾ ਹਾਲ ਆ ਉੱਥੇ। ਕਰੋਨਾ ਵੇਲੇ ਬਹੁਤ ਬੁਰਾ ਹਾਲ ਹੋਇਆ। ਮੈਂ ਤਾਂ ਚਲੋ ਟਰੱਕ ਚਲਾਉਂਦਾ ਸੀ, ਮੈਂ ਐਵੇਂ ਕਹਾਂ ਸਾਡੇ ਕਰੋਨਾ ਨੇ ਜ਼ਰੂਰ ਪੈਰ ਲਵਾਤੇ, ਉਹੀ ਦੋ ਤਿੰਨ ਸਾਲ ਸਾਡੇ ਪੂਰੇ ਵਧੀਆ ਲੱਗੇ ਨੇ। ਅਤੇ ਉਦੋਂ ਬਾਅਦ ਜਿਹੜੇ ਪੈਸੇ ਕਮਾਏ ਦੇਖੋ ਉਹ ਨਿਕਲਣ ਲੱਗ ਗਏ, ਕਿਉਂਕਿ ਮਹਿੰਗਾਈ ਉਨੀ ਜ਼ਿਆਦਾ ਵੱਧ ਗਈ ਹੁਣ। ਅਫੋਰਡੇਬਿਲਟੀ ਬਹੁਤ ਔਖੀ ਆ, ਸਪੈਸ਼ਲੀ ਫੈਮਿਲੀ ਨਾਲ। ਅਤੇ ਜਿਹੜੇ ਭਰਾ ਜਾਂ ਭੈਣਾਂ ਆਪਣੇ ਪੱਚੀ ਪੱਚੀ ਲੱਖ ਰੁਪਇਆ ਲਾ ਕੇ ਜਾਂਦੇ ਆ, ਮੈਂ ਤਾਂ ਸਲਾਹ ਦਊਂ ਵੀ ਨਾ ਜਾਓ, ਇੱਥੇ ਹੀ ਵੀਹ ਪੱਚੀ ਲੱਖ ਰੁਪਏ ਦੇ ਵਿੱਚ ਆਪਾਂ ਬਹੁਤ ਕੁਛ ਕਰ ਸਕਦੇ ਹਾਂ ਆ, ਇੱਥੇ ਹੀ ਰਹਿ ਕੇ ਅਤੇ ਸੌਖਾ।
ਜਿਹੜੇ ਬੱਚੇ ਤੁਹਾਨੂੰ ਦੇਖ ਰਹੇ ਨੇ ਸਾਡੇ ਪਲੇਟਫਾਰਮ ਜ਼ਰੀਏ, ਸਾਡੇ ਸੋਸ਼ਲ ਮੀਡੀਆ ਜ਼ਰੀਏ, ਤੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ visa ਲਵਾਉਣ ਅ, ਜਾ ਰਹੇ ਨੇ, ਅਬਰੋਡ ਲਈ ਅਪਲਾਈ ਕਰ ਰਹੇ ਨੇ ਸਟੂਡੈਂਟ ਵੀਜ਼ੇ ਤੇ ਚਾਹੇ ਵਰਕ ਪਰਮਿਟ ਤੇ, ਕੀ ਕਹਿਣਾ ਚਾਹੋਗੇ ਬੱਚਿਆਂ ਨੂੰ ਜਿਹੜੇ ਹਲੇ ਹਲੇ ਵੀ ਬਾਹਰ ਜਿਹੜੇ ਇੱਛ- ਇੱਛੁਕ ਹੈਗੇ ਨੇ?
ਦੇਖੋ, ਮੈਂ ਕਹਿਣ ਵਾਲਾ ਤਾਂ ਚਲੋ ਕੌਣ ਹੁੰਦਾ, ਮੈਂ ਤਾਂ ਆਪਦਾ ਐਕਸਪੀਰੀਅੰਸ ਹੀ ਦੱਸ ਸਕਦਾ। ਜੇ ਵੀਹ ਪੱਚੀ ਲੱਖ ਰੁਪਇਆ ਤੁਸੀਂ ਲਾ ਕੇ ਜਾਓਗੇ ਤਾਂ ਉਹ ਤੁਹਾਡੇ ਨਹੀਂ ਨਿਕਲਣੇ ਛੇਤੀ। ਮੈਂ ਹੁਣ ਕਈ ਹਨਾ ਦੇਖਦੇ ਹੁੰਦੇ ਆਪਾਂ ਸੋਸ਼ਲ ਮੀਡੀਆ ਤੇ, ਫੇਸਬੁੱਕ ਤੇ ਵੀ ਕਈ ਆਉਂਦੀਆਂ ਨੇ ਆਪਣੇ ਵੀਡੀਓਜ਼ ਵਗੈਰਾ ਆ ਜਾਂਦੀਆਂ ਨੇ, ਬਹੁਤ ਜ਼ਿਆਦਾ ਜਿਵੇਂ ਦਸ ਚੋਂ ਅੱਠ ਜਣੇ ਇਹ ਕਹਿੰਦੇ ਨੇ ਵੀ ਜਿੱਦਣ ਸਾਡੇ ਪੈਸੇ ਪੂਰੇ ਹੋ ਗਏ ਅਸੀਂ ਵਾਪਸ ਮੁੜ ਜਾਣਾ, ਪਰ ਉਹ ਪੈਸੇ ਪੂਰੇ ਹੋ ਹੀ ਨਹੀਂ ਰਹੇ ਕਿਉਂਕਿ ਮਹਿੰਗਾਈ ਇੰਨੀ ਜ਼ਿਆਦਾ ਵਾ, ਜੌਬਸ ਵਗੈਰਾ canada ਦੇ ਵਿੱਚ ਤਾਂ ਸਪੈਸ਼ਲੀ ਬਹੁਤ ਜ਼ਿਆਦਾ ਬੁਰਾ ਹਾਲ ਆ। ਈਵਨ ਮੇਰਾ ਫਰੈਂਡ ਆ ਗਿਆ ਹੋਇਆ, ਉਹ ਤਾਂ ਚਲੋ ਪੀ ਆਰ ਗਿਆ ਸੀ, ਉਹਨੂੰ ਚਾਰ ਪੰਜ ਸਾਲ ਹੋ ਗਏ ਉਹਨੂੰ ਵੀ, ਉਹਦਾ ਵੀ ਔਖਾ ਦੇਖ ਲਓ, ਉਹਨੇ ਤਾਂ ਕੋਈ ਸਟੱਡੀ ਨਹੀਂ ਕੀਤੀ ਕੁਛ ਵੀ, ਪਰ ਸਟਿਲ ਉਹਨੂੰ ਵੀ ਬਹੁਤ ਔਖਾ ਲੱਗ ਰਿਹਾ। ਉਹ ਵੀ ਮੈਨੂੰ ਕਹਿੰਦਾ ਵੀ ਤੂੰ ਇੱਥੇ ਕੰਮ ਲੱਭ, ਵੀ ਮੈਂ ਵੀ ਬਸ ਸਾਲ ਦੋ ਸਾਲ ਤੱਕ ਵਾਪਸ ਆ ਹੀ ਜਾਣਾ ਵਾ। ਤੇ ਸਾਡੇ ਰਿਸ਼ਤੇਦਾਰ ਨੇ, ਹੁਣ ਮੈਂ ਬਾਕੀਆਂ ਨੂੰ ਕੀ ਕਹਾਂ, ਸਾਡੇ ਰਿਸ਼ਤੇਦਾਰ ਆਪ ਨਹੀਂ, ਮੇਰੇ ਮਾਸੀ ਦਾ ਬੇਟਾ ਗਿਆ ਵਾ, ਉਹਨੂੰ ਬਥੇਰਾ ਸਮਝਾਇਆ, ਕੋਈ ਨਹੀਂ ਦੇਖੋ ਮੰਨਦਾ, ਨਾ ਮੇਰੇ ਕਹਿਣ 'ਤੇ ਕਿਸੇ ਨੇ ਮੰਨਣਾ, ਕਿਸੇ ਕਹਦੇ, ਇੱਕ ਵਾਰੀ ਜਾ ਕੇ ਹੀ ਪਤਾ ਲੱਗਦਾ ਉੱਥੇ ਜੋ ਵੀ ਆ ਆਪਾਂ ਨੂੰ।